One going.
Pro Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਯਾਦਵਿੰਦਰ ਸਿੰਘ। ਜੋ ਨਹੀਂ ਹੋਣਾ ਸੀ ਉਹ ਹੋ ਰਿਹਾਗਾ। ਰਿਟੈਲੀਏਸ਼ਨਾਂ ਦਾ ਖਦਸ਼ਾ ਸੀ, ਪਰ ਜੰਗ ਵੱਲ ਵਧ ਰਹੇ ਨੇ ਭਾਰਤ ਤੇ pakistan. Pakistan ਨੇ ਵੱਡੀ ਰਿਟੈਲੀਏਸ਼ਨ ਕੀਤੀ ਹੈ। Pathankot airbase ਨੂੰ ਟਾਰਗੇਟ ਕੀਤਾ ਗਿਆ ਤੇ ਨਾਲ ਦੀ ਨਾਲ ਜੰਮੂ airbase ਨੂੰ ਟਾਰਗੇਟ ਕੀਤਾ ਗਿਆ, ਰਾਜਸਥਾਨ ਨੂੰ ਟਾਰਗੇਟ ਕੀਤਾ ਗਿਆ ਔਰ ਅੰਮ੍ਰਿਤਸਰ 'ਚ ਬਕਾਇਦਾ ਤੌਰ ਦੇ ਉੱਤੇ ਬਲੈਕਆਊਟ ਹੋ ਚੁੱਕਿਆ ਹੈ। ਹੁਸ਼ਿਆਰਪੁਰ 'ਚ, ਸਰਹੱਦੀ ਜ਼ਿਲ੍ਹਿਆਂ ਦੇ ਅੰਦਰ ਬਲੈਕਆਊਟ ਹੋਇਆ ਤੇ ਨਾਲ ਦੀ ਨਾਲ pakistan ਦੇ ਉੱਤੇ ਲਗਾਤਾਰ ਸਟ੍ਰਾਈਕਾਂ ਭਾਰਤ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ, ਪਰ pakistan ਨੇ ਉਹੀ ਕਦਮ ਚੁੱਕਿਆ ਜਿਹਦੀ ਉਮੀਦ ਪਹਿਲਾਂ ਨਹੀਂ ਕੀਤੀ ਜਾ ਰਹੀ ਸੀ ਕਿ ਸ਼ਾਇਦ ਚੀਜ਼ਾਂ ਸੈਟਲ ਹੋ ਜਾਣਗੀਆਂ। ਮੰਨਿਆ ਜਾ ਰਿਹਾ ਸੀ ਕਿ ਇਹ ਰਿਟੈਲੀਏਸ਼ਨਾਂ ਦਾ ਦੌਰ ਹੈ, ਨਵਾਂ ਦੌਰ ਆ ਜਿਹਦੇ 'ਚ ਜੰਗ ਨਹੀਂ ਹੋਏਗੀ, ਜਿਹਦੇ 'ਚ ਪ੍ਰੋਕਸੀ ਵਾਰ ਚੱਲੇਗੀ, ਪਰ ਪ੍ਰੋਕਸੀ ਵਾਰ ਤੋਂ ਅੱਗੇ ਨਿਕਲ ਗਈ ਹੈ ਗੱਲ। ਗੱਲ ਜੰਗ ਵੱਲ ਵੱਧਦੀ ਨਜ਼ਰ ਆ ਰਹੀ ਹੈ, ਜਿਹੜੀ ਬੇਹੱਦ ਮੰਦਭਾਗੀ ਗੱਲ ਹੈ ਇਸ ਪੂਰੇ ਖਿੱਤੇ ਦੇ ਲਈ। ਜੰਗ ਕਿਤੇ ਵੀ ਵਧੀਆ ਚੀਜ਼ ਨਹੀਂ ਹੁੰਦੀ। ਜੰਗ ਭੁੱਖਮਰੀ ਪੈਦਾ ਕਰਦੀ ਹੈ, ਬੇਰੁਜ਼ਗਾਰੀ, ਗਰੀਬੀ ਪੈਦਾ ਕਰਦੀ ਹੈ। First World War, Second World War ਨੇ ਦੁਨੀਆ ਨੂੰ ਕੀ ਦਿੱਤਾ ਸੀਗਾ? ਪਰ ਕਿਉਂਕਿ ਦੋਨਾਂ ਦੀ ਈਗੋ ਦਾ ਸਵਾਲ ਆ, ਜਿਸ ਤਰ੍ਹਾਂ pakistan ਨੇ ਬਹੁਤ ਨਪਾਕ ਹਰਕਤ ਪਹਿਲਗਾਮ ਚ ਆ ਕੇ ਕੀਤੀ ਸੀ, ਉਹਦਾ ਜਵਾਬ ਭਾਰਤ ਦਾ ਦੇਣਾ ਬਣਦਾ ਸੀਗਾ।
ਜੰਮੂ ਏਅਰਪੋਰਟ ਨੂੰ ਵੀ ਜਿਹੜਾ
ਉਹ ਜਵਾਬ ਜੋ ਦਿੱਤਾ ਗਿਆ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ pakistan ਨੇ ਰਿਟੈਲੀਏਟ ਕੀਤਾ ਤੇ ਹੁਣ ਜਿਸ ਤਰੀਕੇ ਦੇ ਨਾਲ airbase ਟਾਰਗੇਟ ਕੀਤੇ ਗਏ ਨੇ, ਏਅਰਬੇਸਾਂ ਨੂੰ ਟਾਰਗੇਟ ਕੀਤਾ ਗਿਆ, ਜੰਮੂ ਦੇ ਅੰਦਰ airbase ਟਾਰਗੇਟ ਕੀਤਾ ਗਿਆ, pathankot ਟਾਰਗੇਟ ਕੀਤਾ ਗਿਆ, ਪੂਰਾ ਜੰਮੂ ਬਲੈਕਆਊਟ ਕਰ ਦਿੱਤਾ ਗਿਆ, ਊਧਮਪੁਰ ਦੇ ਅੰਦਰ ਟਾਰਗੇਟ ਕੀਤਾ ਗਿਆ, ਫਾਈਟਰ ਜੱਟ pakistan ਵੱਲ ਉੱਡ ਚੁੱਕੇ ਨੇ। ਜਿਸ ਤਰੀਕੇ ਦੀ ਉਮੀਦ ਨਹੀਂ ਸੀਗੀ, ਲੱਗ ਰਿਹਾ ਸੀਗਾ ਕਿ ਦੁਨੀਆ ਹੁਣ ਜੰਗ ਵੱਲ ਵਧਣ ਦੀ ਥਾਂ ਚੀਜ਼ਾਂ ਬੈਠ ਕੇ ਸੁਲਝਾਏਗੀ ਜਾਂ pakistan ਟੇਬਲ ਦੇ ਉੱਤੇ ਆਏਗਾ ਭਾਰਤ ਦੀ ਰਿਟੈਲੀਏਸ਼ਨ ਤੋਂ ਬਾਅਦ, ਪਰ ਉਸ ਤਰ੍ਹਾਂ ਦੀ ਚੀਜ਼ ਦੇਖਣ ਨੂੰ ਨਹੀਂ ਮਿਲ ਰਹੀ। pakistan ਨੇ ਬਹੁਤ ਵੱਡੀ ਰਿਟੈਲੀਏਸ਼ਨ 'ਚ ਇੱਕ ਤਰ੍ਹਾਂ ਦਾ ਮਾਹੌਲ ਇਹ ਬਣਾ ਦਿੱਤਾ, ਜਿਸ ਤੋਂ ਬਾਅਦ ਭਾਰਤ ਵੀ ਬਕਾਇਦਾ ਤੌਰ ਦੇ ਉੱਤੇ ਮੂੰਹ ਤੋੜਵਾਂ ਜਵਾਬ ਦੇਗਾ pakistan ਨੂੰ। ਪਰ ਜਿਸ ਤਰ੍ਹਾਂ ਦੀਆਂ ਹਰਕਤਾਂ ਨੇ ਜੋ ਜੰਮੂ ਦੇ ਅੰਦਰ ਬਕਾਇਦਾ ਤੌਰ ਤੇ ਬਹੁਤ ਸਾਰੀਆਂ ਮਿਜ਼ਾਈਲਾਂ ਗਿਰਾਈਆਂ ਗਈਆਂ, ਬਹੁਤ ਸਾਰੇ ਡਰੋਨ ਡੇਗੇ ਗਏ ਨੇ, ਪਰ ਉਸ ਦੇ ਬਾਵਜੂਦ ਬਹੁਤ ਸਾਰਾ ਕੁਝ ਹੋ ਰਿਹਾ ਜੋ ਨਹੀਂ ਹੋਣਾ ਚਾਹੀਦਾ। ਆਮ ਸਿਵਲੀਅਨ, ਜਿਹੜੇ ਆਮ ਲੋਕ ਨੇ ਵਿਚਾਰੇ, ਜੇ ਪੁੰਛ ਦੇ ਅੰਦਰ ਦੇਖਦੇ ਹਾਂ ਅਸੀਂ ਜਾਂ ਬਾਕੀ ਥਾਵਾਂ ਤੇ ਦੇਖਦੇ ਹਾਂ, ਆਮ ਲੋਕ ਟਾਰਗੇਟ ਹੋ ਰਹੇ ਨੇ, ਉਹ ਗਰੀਬ ਲੋਕ ਟਾਰਗੇਟ ਹੋ ਰਹੇ ਨੇ ਜਿਨ੍ਹਾਂ ਕੋਲੇ ਸਾਧਨ ਨਹੀਂ ਆ, ਜਿਨ੍ਹਾਂ ਕੋਲੇ ਕਾਰਾਂ ਨਹੀਂ ਆ, ਜਿਨ੍ਹਾਂ ਕੋਲੇ ਬੱਸਾਂ 'ਚ ਜਾਣ ਦਾ ਕਿਰਾਇਆ ਨਹੀਂ ਆ, ਉਹ ਵਿਚਾਰੇ ਟਾਰਗੇਟ ਹੋ ਰਹੇ ਨੇ। pakistan ਦੇ ਇਸ ਅਟੈਕ ਦੇ ਨਾਲ ਇੱਕ ਸੌ ਇੱਕ ਪਰਸੈਂਟ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਹਾ ਇੱਥੋਂ ਤੱਕ ਜਾ ਰਿਹਾ ਹੈ ਕਿ ਜੰਮੂ ਦਾ airbase ਟਾਰਗੇਟ ਕੀਤਾ ਗਿਆ। ਉੱਥੋਂ ਦੇ ਹਾਲਾਤ ਕੀ ਨੇ, ਇਹਦੇ ਤੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ, pathankot ਦੇ ਹਾਲਾਤ ਕੀ ਨੇ। ਪਰ ਫਿਲਹਾਲ ਇਸ ਟਾਈਮ ਦੀ ਵੱਡੀ breaking news ਤੁਹਾਨੂੰ ਦੇ ਰਿਹਾ, ਜਿਹੜੀ ਹੁਣ ਤੱਕ ਦੀ ਦੋਵਾਂ ਮੁਲਕਾਂ ਦੇ ਦਰਮਿਆਨ ਜੋ ਕੁਝ ਚੱਲ ਰਿਹਾ ਸੀ ਉਹ ਤੋਂ ਸਭ ਤੋਂ ਵੱਡੀ ਖਬਰ ਆ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਅੰਦਰ ਕੀ ਹੋਣ ਜਾ ਰਿਹਾ, ਕਿਸ ਤਰੀਕੇ ਦੇ ਨਾਲ ਚੀਜ਼ਾਂ ਸ਼ੇਪ ਲੈ ਰਹੀਆਂ ਨੇ। ਜਿਹੜਾ ਮੰਨਿਆ ਜਾ ਰਿਹਾ ਸੀ ਦੋਵਾਂ ਮੁਲਕਾਂ ਦੇ ਬਹੁਤ ਸਾਰੇ ਲੋਕਾਂ ਵੱਲੋਂ ਕਿ ਜੰਗ ਨਹੀਂ ਲੱਗੇਗੀ, ਜਨਰਲ ਮਾਹੌਲ ਬਣੇਗਾ, ਰਿਟੈਲੀਏਸ਼ਨ ਹੋਏਗੀ, ਪ੍ਰੋਕਸੀ ਵਾਰ ਟਾਈਪ ਹੋਏਗਾ, ਪਰ ਜੰਗ ਵੱਲ ਵਧਦੀਆਂ ਚੀਜ਼ਾਂ ਨਜ਼ਰ ਆ ਰਹੀਆਂ ਨੇ। ਜਿਸ ਤਰੀਕੇ ਦੇ ਨਾਲ pakistan ਨੇ ਰਿਟੈਲੀਏਟ ਕੀਤਾ, ਭਾਰਤ ਚੁੱਪ ਨਹੀਂ ਬੈਠੇਗਾ, ਭਾਰਤ ਉਹਦਾ ਜਵਾਬ ਦੇਗਾ। ਔਰ ਕਿਹਾ ਜਾ ਰਿਹਾ ਕਿ ਫਾਈਟਰ ਜੈਟ ਉੱਡ ਚੁੱਕੇ ਨੇ pakistan ਵੱਲ ਨੂੰ, ਕਿਉਂਕਿ ਜਿਸ ਤਰੀਕੇ ਦੇ ਨਾਲ ਟਾਰਗੇਟ ਕੀਤਾ ਗਿਆ, ਹੁਣ ਤੋਂ ਜੇ ਕਹੀਏ ਅੱਧਾ ਘੰਟਾ ਪਹਿਲਾਂ ਅੱਧਾ ਘੰਟਾ ਪਹਿਲਾਂ pathankot ਤੇ ਜੰਮੂ ਦੇ ਏਅਰਬੇਸਾਂ ਨੂੰ ਟਾਰਗੇਟ ਕੀਤਾ ਗਿਆ। ਜਿੰਨੀਆਂ ਇੰਪੋਰਟੈਂਟ ਥਾਵਾਂ ਨੇ, ਉਹਨਾਂ ਤੇ ਬਲੈਕਆਊਟ ਕਰ ਦਿੱਤਾ ਗਿਆ। ਹਸਪੀਟਲਸ ਨੂੰ ਰੈਡੀ ਰਹਿਣ ਕਰਨ ਲਈ ਕਹਿ ਦਿੱਤਾ ਗਿਆ। ਨਾਲ ਦੀ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੀ ਦਸਤਕ ਆ ਗਈ, ਉਹਨੂੰ ਦੇਖਦੇ ਹੋਏ ਪ੍ਰਸ਼ਾਸਨ ਨੂੰ ਅਲਰਟ ਕਰ ਦਿੱਤਾ ਗਿਆ। ਨਾਲ ਦੀ ਨਾਲ ਹੀ ਬਕਾਇਦਾ ਤੌਰ ਦੇ ਉੱਤੇ ਪੀਐਮਓ ਦੇ ਅੰਦਰ ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਨੇ ਕਿ ਕੀ ਜਵਾਬ ਦੇਣਾ, ਤੇ ਪਹਿਲਾਂ ਹੀ ਆਰਮੀ ਨੂੰ ਖੁੱਲਾ ਕਿਹਾ ਹੋਇਆ। ਦੂਜੇ ਪਾਸੇ pakistan ਨੇ ਵੀ ਕਿਹਾ ਸੀ, ਸ਼ਾਇਦ ਇਸੇ ਕਰਕੇ ਰਿਟੈਲੀਏਸ਼ਨਾਂ ਹੋਈਆਂ ਨੇ। ਉਮੀਦ ਇਹ ਕੀਤੀ ਜਾ ਰਹੀ ਸੀ ਸ਼ਾਇਦ ਸਵੇਰੇ ਕੁਝ ਹੋਏਗਾ, ਪਰ ਜਿਸ ਤਰੀਕੇ ਦੇ ਨਾਲ ਅੱਜ ਰਾਤ ਨੂੰ ਹੀ pakistan ਦੇ ਜਿਹੜੇ ਫਾਈਟਰ ਜੈਟ ਨੇਗੇ, ਉਹਨਾਂ ਨੇ ਉਡਾਨ ਭਰੀ ਸੀ ਸਰਗੋਧਾ ਤੋਂ ਤੇ ਉਹ ਆ ਕੇ ਇੱਥੇ ਬਕਾਇਦਾ ਤੌਰ ਦੇ ਉੱਤੇ ਜੰਮੂ ਤੇ pathankot ਦਾ airbase ਟਾਰਗੇਟ ਕਰਦੇ ਨੇ। ਉਹਨੂੰ ਲੈ ਕੇ ਵੱਡੀ ਖਬਰ ਇਹ ਹੈ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ, ਜਿੰਨੇ ਵੀ punjab ਦੇ ਜ਼ਿਲ੍ਹੇ ਨੇ, ਸਰਹੱਦ ਨਾਲ ਲੱਗਦੇ ਸਰਹੱਦ ਨਾਲ ਲੱਗਦੇ ਜ਼ਿਲ੍ਹਿਆਂ ਦੇ ਅੰਦਰ ਬਕਾਇਦਾ ਤੌਰ ਦੇ ਉੱਤੇ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਹੈਗਾ ਉਹਨੂੰ ਬਕਾਇਦਾ ਤੌਰ ਦੇ ਉੱਤੇ ਬਲੈਕ ਆਊਟ ਕਰ ਦਿੱਤਾ ਗਿਆ ਸਾਰੀਆਂ ਥਾਵਾਂ ਤੇ। ਤੇ ਉਹ ਬਲੈਕ ਆਊਟ ਦੇ ਚੱਲਦੇ ਹੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿਹੜੀ ਪੁਲਿਸ ਨੂੰ ਅਲਰਟ ਕੀਤਾ ਗਿਆ, ਆਰਮੀ ਨੂੰ ਅਲਰਟ ਕੀਤਾ ਗਿਆ, ਹੋਰ ਜਿੰਨੇ ਵੀ ਸਾਡੀਆਂ ਫੋਰਸਸ ਨੇ ਉਹਨਾਂ ਨੂੰ ਅਲਰਟ ਕਰ ਦਿੱਤਾ ਗਿਆ ਕਿ pakistan ਜਿਸ ਤਰੀਕੇ ਦੇ ਨਾਲ ਇਹਨਾਂ ਸ਼ਹਿਰਾਂ ਨੂੰ ਟਾਰਗੇਟ ਕਰ ਰਿਹਾ, ਉਹਦਾ ਬਲੈਕ ਆਊਟ ਕਰ ਦਿੱਤਾ ਗਿਆ। ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਮੌਕ ਡਰਿਲ ਦੇ ਤੌਰ ਤੇ ਮੰਨੀਆਂ ਜਾ ਰਹੀਆਂ ਸੀ, pakistan ਦਾ ਐਫ ਸੋਲਾਂ ਲੜਾਕੂ ਜਹਾਜ਼ ਵੀ ਸੁੱਟਿਆ ਗਿਆ। ਪਰ ਜਿਹੜਾ ਖਦਸ਼ਾ ਸੀਗਾ, ਜਿਹਦੀ ਉਮੀਦ ਨਹੀਂ ਕੀਤੀ ਜਾ ਰਹੀ ਸੀ ਕਿ ਸ਼ਾਇਦ pakistan ਟੇਬਲ ਤੇ ਆਏਗਾ, ਪਰ pakistan ਨੇ ਇੱਕ ਵੱਡੀ ਰਿਟੈਲੀਏਸ਼ਨ ਕੀਤੀ ਹੈ, ਜਿਸ ਤੋਂ ਬਾਅਦ ਭਾਰਤ ਵੀ ਉਹਦਾ ਮੂੰਹ ਤੋੜਵਾਂ ਜਵਾਬ ਦੇਗਾ। ਪਰ ਜਿਸ ਤਰੀਕੇ ਦੇ ਨਾਲ ਅਸੀਂ ਇਹ ਸਾਰੀਆਂ ਚੀਜ਼ਾਂ ਦੇਖ ਰਹੇ ਹਾਂ, ਇਹ ਉਹ ਦੌਰ ਹੈਗਾ ਜਿਸ ਦੌਰ ਦੇ ਅੰਦਰ ਇਹ ਲੱਗਦਾ ਸੀਗਾ ਕਿ ਸ਼ਾਇਦ ਦੁਨੀਆ ਹੁਣ ਜੰਗ ਵੱਲ ਵਧਣ ਦੀ ਥਾਂ ਚੀਜ਼ਾਂ ਨੂੰ ਟੇਬਲ ਤੇ ਸੋਲਵ ਕਰੇਗੀ, ਪਰ ਉਹ ਚੀਜ਼ਾਂ ਨਜ਼ਰ ਨਹੀਂ ਆ ਰਹੀਆਂ। ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਅੰਦਰ ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਉਹਦੇ ਉੱਤੇ ਵੀ ਭਾਰਤ ਲਗਾਤਾਰ ਨਜ਼ਰ ਰੱਖ ਰਿਹਾ। ਪਰ ਦੋਵਾਂ ਏਅਰਬੇਸਾਂ ਨੂੰ, ਜੰਮੂ ਦਾ airbase ਔਰ pathankot ਦਾ airbase, ਔਰ ਇਹ ਆਰਮੀ ਨਾਲ ਜੁੜੇ ਹੋਏ ਦੋਨੇ, ਖਾਸ ਤੌਰ ਤੇ ਜਿੰਨੇ ਵੀ ਬਾਰਡਰ ਦੇ ਇਲਾਕੇ ਹੁੰਦੇ ਨੇ, ਉਹਦਾ ਸਾਰਾ ਚਾਰਜ airbase ਦਾ, ਚਾਹੇ ਸ਼੍ਰੀਨਗਰ ਦਾ airbase ਆ, ਈਵਨ ਕਿ ਚੰਡੀਗੜ੍ਹ ਦਾ airbase ਵੀ ਪਹਿਲਾਂ ਆਰਮੀ ਕੋਲੇ ਹੀ ਸੀ ਤਾਂ ਆਰਮੀ ਵੱਲੋਂ ਹੀ ਬਕਾਇਦਾ ਤੌਰ ਦੇ ਉੱਤੇ ਕੀਤਾ ਜਾਂਦਾ। ਪਰ ਹੁਣ ਜਿਸ ਤਰੀਕੇ ਦੇ ਨਾਲ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇਗੀਆਂ, ਉਹ ਆਪਣੇ ਆਪ ਦੇ ਅੰਦਰ ਬੜੀ ਮੰਦਭਾਗੀ ਗੱਲ ਹੈ ਕਿ pakistan ਨੇ ਕਿੱਥੇ ਟੇਬਲ ਦੇ ਉੱਤੇ ਆ ਕੇ ਬੈਠਣਾ ਸੀ ਜਾਂ ਇੰਟਰਨੈਸ਼ਨਲ ਫੋਰਸਸ ਨੇ, ਜਿਸ ਤੌਰ ਦੇ ਅੰਦਰ ਅਸੀਂ ਦੇਖਦੇ ਹਾਂ ਬਿਲ ਕਲਿੰਟਨ ਨੇ ਜਦੋਂ ਕਾਰਗਿਲ ਵਾਰ ਹੋਈ ਸੀ, ਬਿਲ ਕਲਿੰਟਨ ਨੇ ਬੜੀ ਅਹਿਮ ਭੂਮਿਕਾ ਨਿਭਾਉਂਦਿਆਂ ਦੋਨਾਂ ਨੂੰ ਟੇਬਲ ਤੇ ਬਿਠਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਹੁਣ ਜਿਸ ਤਰੀਕੇ ਦਾ ਮਾਹੌਲ ਆ, ਟਰੰਪ ਨੇ ਜਿਹੜੇ ਉਹ ਬਿਲਕੁਲ ਵੀ ਇਹਨਾਂ ਮਸਲਿਆਂ ਸੀਰੀਅਸ ਨਹੀਂ ਹੈ ਕਿ ਦੁਨੀਆ ਦੇ ਅੰਦਰ, ਗਲੋਬਲ ਬਾਰਡਰ ਦੇ ਅੰਦਰ ਜਦੋਂ ਦੁਨੀਆ ਜੰਗਾਂ ਨੂੰ ਦੇਖ ਰਹੀ ਹੈ, ਜਦੋਂ ਅਸੀਂ ਦੇਖ ਰਹੇ ਹਾਂ ਕਿ ਗਾਜ਼ਾ ਵਰਸਸ ਇਜ਼ਰਾਈਲ ਹੋਇਆ ਪਿਆਗਾ, ਔਰ ਦੂਜੇ ਪਾਸੇ ਅਸੀਂ ਦੇਖਦੇ ਹਾਂ ਹੂਥੀਆਂ ਦੇ ਨਾਲ ਅਮਰੀਕਾ ਦੀ ਵਾਰ ਚੱਲ ਰਹੀ ਹੈ। ਤੀਜੇ ਪਾਸੇ ਅਸੀਂ ਦੇਖਦੇ ਹਾਂਗੇ ਲੈਬਨਾਨ ਤੇ ਅਟੈਕ ਹੋ ਰਹੇ ਨੇ, ਸੀਰੀਆ ਤੇ ਅਟੈਕ ਹੋ ਰਹੇ ਨੇ। ਚੌਥੇ ਪਾਸੇ ਅਸੀਂ ਦੇਖ ਰਹੇ ਹਾਂਗੇ ਕਿ ਯੂਕਰੇਨ ਤੇ ਰਸ਼ੀਆ ਦੇ ਅੰਦਰ ਵਾਰ ਹੋ ਰਹੀ ਹੈ। ਇੱਕ ਨਵੀਂ ਵਾਰ ਦੀ ਦਸਤਕ ਜੇ ਅਸੀਂ ਦੇਖੀਏ ਸਾਊਥ ਏਸ਼ੀਆ ਦੇ ਅੰਦਰ, ਦੱਖਣੀ ਏਸ਼ੀਆ ਦੇ ਅੰਦਰ ਇੱਕ ਨਵੀਂ ਵਾਰ ਦੀ ਦਸਤਕ ਆ ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਟਰੰਪ ਜਦੋਂ ਆਏ ਸੀ, ਕਹਿੰਦੇ ਸੀ ਦੁਨੀਆ ਦੀ ਸ਼ਾਂਤੀ ਉਹਨਾਂ ਦਾ ਏਜੰਡਾ, ਪਰ ਜਿਸ ਤਰੀਕੇ ਦੇ ਨਾਲ ਅਮਰੀਕਾ ਇੰਟਰਵੀਨ ਨਹੀਂ ਕਰ ਰਿਹਾ, ਜਾਂ ਕਹੀਏ ਆਪਾਂ ਬਕਾਇਦਾ ਤੌਰ ਤੇ ਅਰਬ ਨੂੰ ਇੰਟਰਵੀਨ ਕਰਨਾ ਚਾਹੀਦਾ ਸੀਗਾ, ਅਰਬ ਕੰਟਰੀਜ਼ ਨੂੰ, ਔਰ ਖਾਸ ਤੌਰ ਦੇ ਉੱਤੇ ਵੈਸਟ ਨੂੰ ਇੰਟਰਵੀਨ ਕਰਨਾ ਚਾਹੀਦਾ ਸੀ, ਵੈਸਟ ਨੇ ਇੰਟਰਵੀਨ ਨਹੀਂ ਕੀਤਾ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਫਿਰੋਜ਼ਪੁਰ ਦੇ ਅੰਦਰ ਵੀ ਧਮਾਕੇ ਦੀ ਖਬਰ ਆ, ਫਿਰੋਜ਼ਪੁਰ ਦੇ ਅੰਦਰ ਵੀ ਬਕਾਇਦਾ ਤੌਰ ਦੇ ਉੱਤੇ ਧਮਾਕੇ ਦੀ ਖਬਰ ਆ। ਤਾਂ pakistan ਦੇ ਨਾਲ ਲੱਗਦੇ ਜਿੰਨੇ ਵੀ ਬਾਰਡਰ ਜ਼ਿਲ੍ਹੇ ਨੇ, ਉਹਨਾਂ ਦੇ ਅੰਦਰ ਹਾਈ ਅਲਰਟ ਆ, ਉਹਨਾਂ ਦੇ ਅੰਦਰ ਬਕਾਇਦਾ ਤੌਰ ਦੇ ਉੱਤੇ ਬਲੈਕਆਊਟ ਕਰ ਦਿੱਤਾ ਗਿਆ। ਪਰ ਆਪਣੇ ਆਪ ਦੇ ਅੰਦਰ ਇਹ ਖਬਰਾਂ ਬੜੀਆਂ ਮੰਦਭਾਗੀਆਂ ਨੇ, ਜਿਹੜੀਆਂ ਆਉਣ ਵਾਲੇ ਸਮੇਂ ਦੀ ਇੱਕ ਜੰਗ ਦੀ ਦਸਤਕ ਦੇਣ ਦੀ ਗੱਲ ਹੋ ਰਹੀ ਹੈ, ਜਿਹੜੀਆਂ ਜੰਗ ਦੀ ਦਸਤਕ ਦੇਣ ਦੀ ਤਿਆਰੀ ਕਰ ਰਹੀਆਂ ਨੇ, ਕਿਉਂਕਿ ਪਹਿਲਾਂ ਇਹ ਕਿਹਾ ਜਾ